ਰਾਵੀ ਦਰਿਆ ਵਿੱਚ ਲਗਾਤਾਰ ਪਾਣੀ ਛੱਡੇ ਜਾਣ ਤੋਂ ਬਾਅਦ ਰਾਵੀ ਦਰਿਆ ਪੂਰੀ ਤਰ੍ਹਾਂ ਉਫਾਨ ਤੇ ਹੈ। ਇਸ ਵੇਲੇ ਅਸੀਂ ਮਾਧੋਪੁਰ ਇਲਾਕੇ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਰਾਵੀ ਦੇ ਕਾਰਨ ਜੰਮੂ ਤੋਂ ਪਠਾਨਕੋਟ ਜਾਣ ਵਾਲਾ ਜਿਹੜਾ ਪੁਲ ਹੈ, ਉਹ ਪੂਰੀ ਤਰ੍ਹਾਂ ਪਾਣੀ ਦੀ ਚਪੇਟ ਵਿੱਚ ਆ ਚੁੱਕਿਆ ਹੈ, ਜਿਸ ਨਾਲ ਜਿਹੜਾ ਪਠਾਨਕੋਟ ਜੰਮੂ ਜਿਹੜਾ ਮਾਰਗ ਹੈ, ਹੁਣ ਟੋਟਲੀ ਆਵਾਜਾਈ ਦੇ ਲਈ ਬੰਦ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਈਏ ਕਿ ਇੱਕ C R P F ਦਾ ਜਿਹੜਾ ਕੁਆਟਰ ਹੈਗਾ, ਉਹ ਵੀ ਜਿਹੜਾ ਇਸ ਬਾੜ ਦੀ ਚਪੇਟ ਵਿੱਚ ਆ ਚੁੱਕਾ ਹੈ। ਇਸ ਵਿੱਚ ਜਿਹੜੇ C R P F ਦੇ ਜਵਾਨ ਸੀ, ਉਹਨਾਂ ਨੂੰ ਕੁਝ ਹੀ ਸਮੇਂ ਪਹਿਲਾਂ ਚੋਪਰ ਦੇ ਰਾਹੀਂ ਰੈਸਕਿਊ ਕੀਤਾ ਗਿਆ ਹੈ ਅਤੇ ਫਿਲਹਾਲ ਕਿਸੇ ਵੀ ਤਰ੍ਹਾਂ ਦੀ ਕੋਈ ਜਾਨੀ ਜਿਹੜਾ ਨੁਕਸਾਨ ਹੈ, ਅਜਿਹੀ ਜਿਹੜੀ ਸੂਚਨਾ ਨਹੀਂ ਹੈਗੀ ਹੈ, ਲੇਕਿਨ ਜਿਹੜਾ ਸੰਪਰਕ ਹੈਗਾ ਉਹ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ। ਰਾਵੀ ਦਰਿਆ ਪੂਰੀ ਤਰ੍ਹਾਂ ਉਫਾਨ ਤੇ ਹੈ। ਇਸ ਵੇਲੇ ਅਸੀਂ ਮਾਧੋਪੁਰ ਇਲਾਕੇ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਰਾਵੀ ਦੇ ਕਾਰਨ ਜੰਮੂ ਤੋਂ ਪਠਾਨਕੋਟ ਜਾਣ ਵਾਲਾ ਜਿਹੜਾ ਪੁਲ ਹੈ, ਉਹ ਪੂਰੀ ਤਰ੍ਹਾਂ ਪਾਣੀ ਦੀ ਚਪੇਟ ਵਿੱਚ ਆ ਚੁੱਕਿਆ ਹੈ, ਜਿਸ ਨਾਲ ਜਿਹੜਾ ਪਠਾਨਕੋਟ ਜੰਮੂ ਜਿਹੜਾ ਮਾਰਗ ਹੈ, ਹੁਣ ਟੋਟਲੀ ਆਵਾਜਾਈ ਦੇ ਲਈ ਬੰਦ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਈਏ ਕਿ ਇੱਕ C R P F ਦਾ ਜਿਹੜਾ ਕੁਆਟਰ ਹੈਗਾ, ਉਹ ਵੀ ਜਿਹੜਾ ਇਸ ਬਾੜ ਦੀ ਚਪੇਟ ਵਿੱਚ ਆ ਚੁੱਕਾ ਹੈ। ਇਸ ਵਿੱਚ ਜਿਹੜੇ C R P F ਦੇ ਜਵਾਨ ਸੀ, ਉਹਨਾਂ ਨੂੰ ਕੁਝ ਹੀ ਸਮੇਂ ਪਹਿਲਾਂ ਚੋਪਰ ਦੇ ਰਾਹੀਂ ਰੈਸਕਿਊ ਕੀਤਾ ਗਿਆ ਹੈ ਅਤੇ ਫਿਲਹਾਲ ਕਿਸੇ ਵੀ ਤਰ੍ਹਾਂ ਦੀ ਕੋਈ ਜਾਨੀ ਜਿਹੜਾ ਨੁਕਸਾਨ ਹੈ, ਅਜਿਹੀ ਜਿਹੜੀ ਸੂਚਨਾ ਨਹੀਂ ਹੈਗੀ ਹੈ, ਲੇਕਿਨ ਜਿਹੜਾ ਸੰਪਰਕ ਹੈਗਾ ਉਹ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ। ਪਠਾਨਕੋਟ ਤੋਂ ਜਤੀ ਸ਼ਰਮਾ, News18 Punjab. ਰਾਵੀ ਦਰਿਆ ਵਿੱਚ ਲਗਾਤਾਰ ਪਾਣੀ ਛੱਡੇ ਜਾਣ ਤੋਂ ਬਾਅਦ ਰਾਵੀ ਦਰਿਆ ਪੂਰੀ ਤਰ੍ਹਾਂ ਉਫਾਨ ਤੇ ਹੈ। ਇਸ ਵੇਲੇ ਅਸੀਂ ਮਾਧੋਪੁਰ ਇਲਾਕੇ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਰਾਵੀ ਦੇ ਕਾਰਨ ਜੰਮੂ ਤੋਂ ਪਠਾਨਕੋਟ ਜਾਣ ਵਾਲਾ ਜਿਹੜਾ ਪੁਲ ਹੈ, ਉਹ ਪੂਰੀ ਤਰ੍ਹਾਂ ਪਾਣੀ ਦੀ ਚਪੇਟ ਵਿੱਚ ਆ ਚੁੱਕਿਆ ਹੈ, ਜਿਸ ਨਾਲ ਜਿਹੜਾ ਪਠਾਨਕੋਟ ਜੰਮੂ ਜਿਹੜਾ ਮਾਰਗ ਹੈ, ਹੁਣ ਟੋਟਲੀ ਆਵਾਜਾਈ ਦੇ ਲਈ ਬੰਦ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਈਏ ਕਿ ਇੱਕ C R P F ਦਾ ਜਿਹੜਾ ਕੁਆਟਰ ਹੈਗਾ, ਉਹ ਵੀ ਜਿਹੜਾ ਇਸ ਬਾੜ ਦੀ ਚਪੇਟ ਵਿੱਚ ਆ ਚੁੱਕਾ ਹੈ। ਇਸ ਵਿੱਚ ਜਿਹੜੇ C R P F ਦੇ ਜਵਾਨ ਸੀ, ਉਹਨਾਂ ਨੂੰ ਕੁਝ ਹੀ ਸਮੇਂ ਪਹਿਲਾਂ ਚੋਪਰ ਦੇ ਰਾਹੀਂ ਰੈਸਕਿਊ ਕੀਤਾ ਗਿਆ ਹੈ ਅਤੇ ਫਿਲਹਾਲ ਕਿਸੇ ਵੀ ਤਰ੍ਹਾਂ ਦੀ ਕੋਈ ਜਾਨੀ ਜਿਹੜਾ ਨੁਕਸਾਨ ਹੈ, ਅਜਿਹੀ ਜਿਹੜੀ ਸੂਚਨਾ ਨਹੀਂ ਹੈਗੀ ਹੈ, ਲੇਕਿਨ ਜਿਹੜਾ ਸੰਪਰਕ ਹੈਗਾ ਉਹ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ। ਰਾਵੀ ਦਰਿਆ ਪੂਰੀ ਤਰ੍ਹਾਂ ਉਫਾਨ ਤੇ ਹੈ। ਇਸ ਵੇਲੇ ਅਸੀਂ ਮਾਧੋਪੁਰ ਇਲਾਕੇ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਰਾਵੀ ਦੇ ਕਾਰਨ ਜੰਮੂ ਤੋਂ ਪਠਾਨਕੋਟ ਜਾਣ ਵਾਲਾ ਜਿਹੜਾ ਪੁਲ ਹੈ, ਉਹ ਪੂਰੀ ਤਰ੍ਹਾਂ ਪਾਣੀ ਦੀ ਚਪੇਟ ਵਿੱਚ ਆ ਚੁੱਕਿਆ ਹੈ, ਜਿਸ ਨਾਲ ਜਿਹੜਾ ਪਠਾਨਕੋਟ ਜੰਮੂ ਜਿਹੜਾ ਮਾਰਗ ਹੈ, ਹੁਣ ਟੋਟਲੀ ਆਵਾਜਾਈ ਦੇ ਲਈ ਬੰਦ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਈਏ ਕਿ ਇੱਕ C R P F ਦਾ ਜਿਹੜਾ ਕੁਆਟਰ ਹੈਗਾ, ਉਹ ਵੀ ਜਿਹੜਾ ਇਸ ਬਾੜ ਦੀ ਚਪੇਟ ਵਿੱਚ ਆ ਚੁੱਕਾ ਹੈ। ਇਸ ਵਿੱਚ ਜਿਹੜੇ C R P F ਦੇ ਜਵਾਨ ਸੀ, ਉਹਨਾਂ ਨੂੰ ਕੁਝ ਹੀ ਸਮੇਂ ਪਹਿਲਾਂ ਚੋਪਰ ਦੇ ਰਾਹੀਂ ਰੈਸਕਿਊ ਕੀਤਾ ਗਿਆ ਹੈ ਅਤੇ ਫਿਲਹਾਲ ਕਿਸੇ ਵੀ ਤਰ੍ਹਾਂ ਦੀ ਕੋਈ ਜਾਨੀ ਜਿਹੜਾ ਨੁਕਸਾਨ ਹੈ, ਅਜਿਹੀ ਜਿਹੜੀ ਸੂਚਨਾ ਨਹੀਂ ਹੈਗੀ ਹੈ, ਲੇਕਿਨ ਜਿਹੜਾ ਸੰਪਰਕ ਹੈਗਾ ਉਹ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ। ਪਠਾਨਕੋਟ ਤੋਂ ਜਤੀ ਸ਼ਰਮਾ, News18 Punjab.